ਅੰਮ੍ਰਿਤਸਰ ਦੇ ਇਲਾਕੇ 'ਚ ਇੱਕ ਵਾਰੀ ਪਲੇਗ ਫੈਲ ਗਈ। ਦੇਸ਼ ਹਜੇ ਆਜ਼ਾਦ ਨਹੀਂ ਹੋਇਆ ਸੀ। ਬੀਬੀ ਸ਼ਰਨ ਕੌਰ ਇਕੱਲੀ ਰਹਿੰਦੀ ਸੀ ਘਰ 'ਚ, ਉਹਦੇ ਬੱਚਾ ਹੋਣ ਵਾਲਾ ਸੀ। ਉਹਦਾ ਘਰ ਵਾਲਾ ਪਲੇਗ ਕਰਕੇ ਪਹਿਲਾਂ ਮਰ ਗਿਆ ਸੀਗਾ। ਜਾਇਦਾਦ ਬੜੀ ਸੀਗੀ ਅਤੇ ਇੱਕ ਦਿਨ ਰਾਤ ਨੂੰ ਉੱਠੀ ਉਹ 1 ਵਜੇ ਅਤੇ ਸੁਖਮਨੀ ਸਾਹਿਬ ਦਾ ਪਾਠ ਕੀਤਾ, ਬੱਚਾ ਹੋਣ ਵਾਲਾ ਹੀ ਸੀਗਾ, ਅਤੇ ਪਾਠ ਕੀਤਾ, ਸਿਮਰਨ ਕੀਤਾ ਅਤੇ ਦਰਵਾਜ਼ਾ ਖੜਕਿਆ। ਉਹਨੇ ਭੋਗ ਪਾਤਾ ਸੀ ਸੁਖਮਨੀ ਸਾਹਿਬ ਦਾ। ਉਹ ਦਰਵਾਜ਼ਾ ਖੜਕਿਆ ਅਤੇ ਉਹਨੂੰ ਪੁੱਛਿਆ ਕੌਣ? ਤਾਂ ਉਹ ਮੁੰਡੇ ਦਾ, ਉਹਦੇ ਘਰ ਵਾਲੇ ਦਾ ਚਾਚਾ ਸੀਗਾ, ਉਹ ਚਾਚਾ ਹੀ ਲੱਗਿਆ ਉਹਦਾ ਵੀ। ਉਹ ਕਹਿੰਦਾ ਵੀ ਮੈਂ ਹਾਂ, ਤੂੰ ਇੱਥੇ ਇਕੱਲੀ ਰਹਿੰਦੀ ਐ, ਤੂੰ ਸਾਡੇ ਘਰ ਚੱਲ, ਬੱਚਾ ਹੋਣ ਵਾਲਾ ਤੇਰੇ। ਉਹਨੇ ਭਾਈ ਦੋ ਤਿੰਨ ਗੱਲਾਂ ਹੋਰ ਕਰਕੇ ਬਾਰ ਖੋਲ੍ਹਤਾ। ਜਦੋਂ ਬਾਰ ਖੋਲ੍ਹਿਆ ਅਤੇ ਗੱਲਾਂ ਬਾਤਾਂ ਕਰੀਆਂ ਅਤੇ ਉਹਦੇ ਚਾਚੇ ਦੇ ਨਾਲ ਇੱਕ ਬੰਦਾ ਹੋਰ ਸੀ ਜਿਹੜਾ ਲੁਕਿਆ ਹੋਇਆ ਸੀ ਘਰੇ। ਉਹਨੇ ਉਹ ਬੇਹੋਸ਼ ਕਰਨ ਵਾਲੀ ਦਵਾਈ ਉਹਦੇ ਨੱਕ 'ਤੇ ਲਾਤੀ, ਉਹਨੂੰ ਬੇਹੋਸ਼ ਕਰ ਲਿਆ। ਲਾਲਚ ਸੀਗਾ ਵੀ ਇਹਨੂੰ ਮਾਰ ਦਈਏ ਆਪਾਂ ਤਾਂ ਇਹਦੀ ਸਾਰੀ ਜਾਇਦਾਦ ਆ ਜਿਹੜੀ ਉਹ ਮੈਨੂੰ ਮਿਲ ਜੂਗੀ, ਅਤੇ ਨਾਲੇ ਬੱਚਾ ਹੋਣ ਵਾਲਾ ਸੀ, ਨਾਲੇ ਬੱਚਾ ਨਾ ਹੋਊਗਾ ਅੱਗੇ। ਅਤੇ ਇੱਦਾਂ ਬੇਹੋਸ਼ ਕਰਕੇ ਉਹਨੂੰ ਅਤੇ ਚੱਕ ਕੇ ਲੈ ਗਏ ਸ਼ਮਸ਼ਾਨ ਘਾਟ ਦੇ ਵਿੱਚ। ਸ਼ਮਸ਼ਾਨ ਘਾਟ ਦੇ ਵਿੱਚ ਲੱਕੜਾਂ ਲਈਆਂ ਰਾਤ ਨੂੰ ਉਸੇ ਵੇਲੇ ਅਤੇ ਰੱਖ ਕੇ ਅਤੇ ਉਹਨਾਂ ਨੇ ਅੱਗ ਲਾਤੀ। ਛੇਤੀ ਦੇ ਨਾਲ ਉਹ ਚਲੇ ਗਏ। ਅਤੇ ਉਹ ਹੁਣ ਸੁਖਮਨੀ ਸਾਹਿਬ ਦਾ ਪਾਠ ਕਰਕੇ ਪਈ ਸੀ, ਅਰਦਾਸ ਸੀਗੀ ਉਹਦੀ। ਉਹ ਅਰਦਾਸ ਕਿਤੇ ਪਰਮਾਤਮਾ ਸੁਣਦਾ ਹੁੰਦਾ ਅਤੇ ਪਰਮਾਤਮਾ ਨੇ ਜਦੋਂ ਬਚਾਉਣ ਲੱਗ ਗਏ ਕਿਸੇ ਨੂੰ ਤਾਂ ਫਿਰ ਉਹ ਮਰਨ ਵੀ ਨਹੀਂ ਦਿੰਦਾ, ਜਦੋਂ ਉਹਨੇ ਬਚਾਉਣਾ ਹੋਵੇ ਕਿਸੇ ਨੂੰ। ਤਾਂ ਕਹਿੰਦੇ ਮੀਂਹ ਵਰਨ ਲੱਗ ਗਿਆ, ਮੀਂਹ ਵਰਨ ਲੱਗ ਗਿਆ ਅਤੇ ਉਹ ਅੱਗ ਤਾਂ ਬੁਝ ਗਈ ਅਤੇ ਉਹ ਜਿਹੜਾ ਬੱਚਾ, ਇਹ ਸੱਚੀ ਘਟਨਾ, ਬੱਚਾ ਪੈਦਾ ਹੋਣ ਵਾਲਾ ਸੀ, ਬੱਚਾ ਪੈਦਾ ਹੋ ਗਿਆ। ਬੀਬੀ ਬੇਸੁਰਤੀ ਸੀਗੀ ਹਜੇ, ਹਜੇ ਵੀ ਸੁਰਤ ਨਹੀਂ ਸੀ ਉਹਨੂੰ। ਅਤੇ ਉੱਥੋਂ ਦੇ ਕੋਈ ਜਿਹੜੇ ਸੀਗੇ ਲੱਕੜਾਂ ਵੇਚਣ ਵਾਲੇ ਆਸੇ ਪਾਸੇ ਸੀ, ਉਹਨਾਂ ਨੇ ਸੁਣੀ ਵੀ ਉਹ ਬੱਚਾ ਕਿੱਥੋਂ ਰੋ ਰਿਹਾ। ਉਹਨਾਂ ਨੇ ਆ ਕੇ ਦੇਖਿਆ ਅਤੇ ਉਹਨਾਂ ਨੇ ਪੁਲਿਸ ਬੁਲਾਈ ਨਾਲ ਦੀ ਨਾਲ ਅਤੇ ਪੁਲਿਸ ਵਾਲਿਆਂ ਨੇ ਐਂਬੂਲੈਂਸ ਬੁਲਾਈ, ਉਹਨੂੰ ਹਸਪਤਾਲ 'ਚ, ਵੱਡੇ ਹਸਪਤਾਲ 'ਚ ਲੈ ਗਏ ਅਤੇ ਉਹਦਾ ਇਲਾਜ ਹੋਇਆ। ਫਿਰ ਉਹਦੀ ਸੁਰਤ ਆਈ ਤਾਂ ਉਹਨੇ ਰਿਪੋਰਟ ਲਿਖਾਈ ਵੀ ਇੱਦਾਂ ਇੱਦਾਂ ਕਰਕੇ ਮੇਰੇ ਘਰ ਵਾਲੇ ਦਾ ਚਾਚਾ ਆਇਆ ਸੀਗਾ ਅਤੇ ਇੱਦਾਂ ਇੱਦਾਂ ਕਰਕੇ ਉਹਨੇ ਮੈਨੂੰ ਬੇਹੋਸ਼ ਕਰਤਾ, ਨੱਕ 'ਤੇ ਪੱਟੀ ਲਾਈ ਅਤੇ ਉਹ ਤੋਂ ਬਾਅਦ ਮੈਨੂੰ ਨਹੀਂ ਕੁਛ ਪਤਾ। ਸੋ ਜਿਵੇਂ ਕਹਿੰਦੇ ਹੁੰਦੇ ਆ, ਪ੍ਰਭ ਭਾਵੈ ਬਿਨ ਸਵਾਸ ਤੇ ਰਾਖੈ, ਵੀ ਵਾਹਿਗੁਰੂ ਚਾਹਵੇ ਤਾਂ ਬਿਨਾਂ ਸਾਹ ਤੋਂ ਵੀ ਬੰਦੇ ਨੂੰ ਜਿਉਂਦਾ ਰੱਖ ਸਕਦਾ। ਕਈ ਵਾਰੀ ਦੇਖਿਆ ਆਪਾਂ ਭੁਚਾਲਾਂ 'ਚ ਲੋਕ ਦੱਬ ਜਾਂਦੇ ਆ, ਕਿੰਨਾ ਕਿੰਨਾ ਚਿਰ ਬਾਅਦ ਕੱਢਦੇ ਆ, ਫਿਰ ਵੀ ਜਿਉਂਦੇ ਨਿਕਲ ਆਉਂਦੇ ਆ। ਸੋ ਇਸ ਕਰਕੇ ਪਰਮੇਸ਼ਰ ਨਾਲ ਜੁੜੇ ਰਹੋ। ਮਿਹਰਬਾਨੀ।